ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਸਵਾਗਤ ਹੈ ਤੁਹਾਡਾ YouTube channel Iqwinder Kaur Bhunga ਤੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਹੁਤ ਜ਼ਿਆਦਾ ਗਰਮੀ ਸੀਗੀ, ਪਰ ਅੱਜ ਹਲਕੀ ਜਿਹੀ ਬਾਰਿਸ਼ ਹੋ ਗਈ ਆ ਤੇ ਮੌਸਮ ਠੀਕ ਹੋ ਗਿਆ। ਗੇਟ ਦੇ ਅੱਗੇ ਮੈਂ ਇਹ ਵੇਲਾਂ ਦੇ ਦੋ ਬੀਜ ਲਗਾਏ ਸੀਗੇ। ਇਹ ਵੇਲਾਂ ਬਹੁਤ ਸੋਹਣੀਆਂ ਹੋ ਗਈਆਂ ਆ ਤੇ ਇਹਨੂੰ ਇਸ ਸਮੇਂ ਬਹੁਤ ਸਾਰੀਆਂ ਫ਼ਲੀਆਂ ਲੱਗ ਰਹੀਆਂ ਆ, ਜਿਨ੍ਹਾਂ ਦੀ ਆਪਾਂ ਸਬਜ਼ੀ ਬਣਾਉਂਦੇ ਆ। ਗੇਟ ਦੇ ਅੱਗੇ ਮੈਂ ਇਸ ਕਰਕੇ ਇਹ ਲਗਾਈਆਂ ਸੀ ਤਾਂ ਕਿ ਦੀਵਾਰ ਦੀ ਇਹਨੂੰ ਸਪੋਰਟ ਦਿੱਤੀ ਜਾ ਸਕੇ, ਕਿਉਂਕਿ ਪਿਛਲੇ ਸਾਲ ਆਪਾਂ ਖੇਤ ਵਿੱਚ ਲਗਾਈਆਂ ਸੀਗੀਆਂ, ਉਹ ਜ਼ਮੀਨ ਤੇ ਵੇਲ ਫੈਲ ਗਈ ਤੇ ਫ਼ਲੀਆਂ ਜ਼ਿਆਦਾ ਬਹੁਤੀਆਂ ਵਧੀਆ ਨਹੀਂ ਲੱਗੀਆਂ ਸੀਗੀਆਂ। ਹੁਣ ਤਾਂ ਕਾਫੀ ਲੱਗੀਆਂ ਆ। ਹੁਣ ਆਪਾਂ ਇੱਧਰ ਖੇਤ ਵਿੱਚ ਬੀਜਿਆ ਹੈਗਾ ਗੁਆਰਾ। ਗੁਆਰੇ ਦੀਆਂ ਫ਼ਲੀਆਂ ਦੀ ਵੀ ਸਾਗ ਸਬਜ਼ੀ ਬਹੁਤ ਸਵਾਦ ਬਣਦੀ ਆ। ਗੁਆਰਾ ਬੀਜਣ ਤੋਂ ਪਹਿਲਾਂ ਜਦੋਂ ਆਪਾਂ ਖੇਤ ਤਿਆਰ ਕੀਤਾ ਤਾਂ ਅਜਿਹੇ ਮਹਿਮਾਨ ਆ ਗਏ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਡਰਦਾ। ਇਹ ਸੀਨ ਸਾਡੇ ਘਰ ਦੇ ਗੇਟ ਦੇ ਨਾਲ ਹੀ ਆ ਬਿਲਕੁਲ, ਕਿਉਂਕਿ ਸਾਡਾ ਘਰ ਆ ਜਿਹੜਾ ਉਹ ਖੇਤ ਵਿੱਚ ਹੀ ਆ। ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਾ, ਕਿਉਂਕਿ ਆਪਾਂ ਗੇਟ ਬੰਦ ਕਰਕੇ ਘਰ ਦਾ ਕੰਮਕਾਰ ਹੀ ਕਰ ਰਹੇ ਸੀਗੇ ਤੇ ਪਿਛਲੇ ਘਰ ਵਾਲਿਆਂ ਨੇ ਆਵਾਜ਼ ਮਾਰ ਕੇ ਦੱਸਿਆ ਕਿ ਕਾਫੀ ਟਾਈਮ ਤੋਂ ਇੱਦਾਂ ਹੀ ਆ ਜਿਹੜੇ ਇਹ ਇੱਥੇ ਘੁੰਮਦੇ ਪਏ ਆ, ਤਾਂ ਬੜਾ ਡਰ ਜਿਹਾ ਲੱਗਿਆ। ਵੈਸੇ ਤਾਂ ਸਾਰਿਆਂ ਨੂੰ ਡਰ ਲੱਗਦਾ ਇੱਦਾਂ। ਖੇਤ 'ਚ ਘਰ ਹੋਣ ਕਰਕੇ ਕਈ ਵਾਰੀ ਵਿਹੜੇ ਵਿੱਚ ਵੀ ਆ ਕੇ ਘੁੰਮਣ ਲੱਗ ਪੈਂਦੇ ਆ। ਡਰ ਦਾ ਮਾਹੌਲ ਤਾਂ ਇਹਨਾਂ ਦਿਨਾਂ 'ਚ ਬਣਿਆ ਹੀ ਰਹਿੰਦਾ, ਬਰਸਾਤਾਂ 'ਚ ਤਾਂ ਬਹੁਤ ਜ਼ਿਆਦਾ ਡਰ ਰਹਿੰਦਾ। ਬਹੁਤ ਚੁਕੰਨੇ ਰਹਿਣਾ ਪੈਂਦਾ ਆ। ਹਰ ਵੇਲੇ ਖੇਤਾਂ 'ਚ ਕੰਮਕਾਰ ਕਰਨਾ ਵੀ ਹੈ ਨਾ ਔਖਾ ਹੋ ਜਾਂਦਾ ਆ, ਬਰਸਾਤਾਂ ਦੇ ਦਿਨਾਂ 'ਚ ਤਾਂ ਖਾਸ ਕਰਕੇ। ਚਲੋ ਹੁਣ ਆਪਾਂ ਫ਼ਲੀਆਂ ਤੋੜ ਲੈਂਦੇ, ਕਿਉਂਕਿ ਆਪਾਂ ਸ਼ਾਮ ਨੂੰ ਇਹਦੀ ਸਬਜ਼ੀ ਬਣਾਉਣੀ ਆ। ਇਹ ਫ਼ਲੀਆਂ ਦੀ ਵੀਡੀਓ ਮੈਂ ਪਹਿਲਾਂ ਵੀ ਪਾਈ ਸੀਗੀ। ਬਹੁਤ ਸਾਰੀਆਂ ਭੈਣਾਂ ਪੁੱਛ ਰਹੀਆਂ ਸੀਗੀਆਂ ਇਹ ਕਿਹੜੀਆਂ ਫ਼ਲੀਆਂ ਆ, ਕਿਹੜੀਆਂ ਵੇਲਾਂ ਆ, ਇਹ ਕਦੋਂ ਲਗਾਈਆਂ ਸੀਗੀਆਂ, ਬੀਜ ਕਿੱਦਾਂ ਦੇ ਸੀਗੇ, ਹੈ ਨਾ। ਉਹ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਦੱਸਦੀ ਹਾਂ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ। ਇਹ ਗਰਮੀਆਂ ਦੀ ਸਬਜ਼ੀ ਆ। ਜਦੋਂ ਆਪਾਂ ਘੀਆ ਕੱਦੂ ਦੀ ਵੇਲਾਂ ਲਗਾਉਂਦੇ ਆ ਉਦੋਂ ਹੀ ਇਹਦਾ ਟਾਈਮ ਹੁੰਦਾ ਲਗਾਉਣ ਦਾ, ਜਿੱਦਾਂ ਅਪ੍ਰੈਲ ਮਈ ਕਹਿ ਦਈਏ, ਉਦੋਂ ਕਿ ਮੈਂ ਲਗਾਈ ਸੀਗੀ ਇਹ। ਜਿਹੜੀਆਂ ਫ਼ਲੀਆਂ ਲੱਗਦੀਆਂ ਇਹਨੂੰ ਲੋਬੀਆ ਕਹਿੰਦੇ ਆ, ਲੋਬੀਆ ਦੀਆਂ ਫ਼ਲੀਆਂ। ਇਹ ਸਿਰਫ ਦੋ ਵੇਲਾਂ ਹੀ ਆ। ਹਰ ਚੌਥੇ ਦਿਨ ਫ਼ਲੀਆਂ ਲਾਹੁਣ ਵਾਲੀਆਂ ਹੋ ਜਾਂਦੀਆਂ ਆ, ਕਾਫੀ ਵੱਡੀਆਂ ਹੋ ਜਾਂਦੀਆਂ ਆ। ਨਰਮ ਜਿਹੀਆਂ ਹੁੰਦੀਆਂ ਆ ਇਹ, ਪਰ ਜੇਕਰ ਆਪਾਂ ਨਾ ਤੋੜੀਏ ਇਹਨਾਂ ਨੂੰ ਫਿਰ ਪੱਕ ਜਾਂਦੀਆਂ, ਇਹਦੇ ਵਿੱਚ ਬੀਜ ਬਣ ਜਾਂਦੇ ਆ ਤੇ ਇੱਕ ਹਾਰਡ ਹੋ ਜਾਂਦੀਆਂ ਇਹ। ਤੇ ਜਦੋਂ ਇਹਦੇ ਵਿੱਚ ਬੀਜ ਬਣ ਜਾਂਦਾ ਨਾ ਫਿਰ ਪੰਛੀ ਬਹੁਤ ਪੈਂਦੇ ਆ ਤੇ ਪੰਛੀ ਆ ਟੁੱਕ ਟੁੱਕ ਕੇ ਸੁੱਟਦੇ ਰਹਿੰਦੇ ਆ।
ਚਲੋ ਜੀ, ਹੁਣ ਆਪਾਂ ਨੂੰ ਬਾਹਰੋਂ ਇੰਨੀਆਂ ਕੁ ਮਿਲੀਆਂ ਫਲੀਆਂ, ਹੁਣ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਦੇਖੋ, ਅੰਦਰ ਵੀ ਬਹੁਤ ਸਾਰੀਆਂ ਲੱਗੀਆਂ ਆ। ਪਹਿਲਾਂ ਤਾਂ ਮੈਂ ਇਹਨੂੰ ਸੋਚਿਆ ਸੀ ਛੱਤ 'ਤੇ ਚੜ੍ਹਾ ਦੇਵਾਂਗੇ ਵੇਲ ਉੱਪਰ ਛੱਤ 'ਤੇ, ਪਰ ਤਾਰਾਂ ਬਿਜਲੀ ਦੀਆਂ ਹੋਣ ਕਰਕੇ ਹੈ ਨਾ, ਇੱਦਾਂ ਫਿਰ ਰੱਸੀ ਆਪਾਂ ਇਹਨਾਂ ਜਾਲੀ ਨਾਲ ਬੰਨ੍ਹ ਦਿੱਤੀ। ਇੱਦਾਂ ਇਹਨੂੰ ਹਲਕੇ ਜਾਮਨੀ ਜਿਹੇ ਕਲਰ ਦੇ ਫੁੱਲ ਲੱਗਦੇ, ਫੁੱਲ ਦੇ ਨਾਲੋਂ ਹੀ ਜੁੜਵਾਂ ਆ ਜਿਹੜੀਆਂ ਉਹ ਫਲੀਆਂ ਸ਼ੁਰੂ ਹੋ ਜਾਂਦੀਆਂ ਲੱਗਣੀਆਂ। ਇਹਨਾਂ ਵੇਲਾਂ ਨੂੰ ਜ਼ਿਆਦਾ ਕੇਅਰ ਦੀ ਲੋੜ ਵੀ ਨਹੀਂ ਹੁੰਦੀ, ਨਾ ਤੁਸੀਂ ਖਾਦ ਸਪਰੇਅ ਕਰਨੀ ਹੁੰਦੀ ਆ, ਆਰਾਮ ਦੇ ਨਾਲ ਇਹ ਵੇਲ ਹੋ ਜਾਂਦੀ ਹੈ। ਇਹਨੂੰ ਤੁਸੀਂ ਗਮਲੇ 'ਚ ਵੀ ਲਗਾ ਸਕਦੇ ਆ। ਅਤੇ ਬਾਜ਼ਾਰ ਵਿੱਚ ਇਹ ਲੋਬੀਆ ਫਲੀਆਂ ਜਿਹੜੀਆਂ ਬਹੁਤ ਮਹਿੰਗੀਆਂ ਮਿਲਦੀਆਂ ਆ, ਸਗੋਂ ਆਪਾਂ ਘਰ ਦੇ ਵਿੱਚ ਹੀ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਆ ਘਰ ਦੀ ਸਬਜ਼ੀ ਉਗਾ ਸਕਦੇ ਹਾਂ। ਇਹਦੇ 'ਤੇ ਫੁੱਲਾਂ ਦੇ ਵਿੱਚ ਸ਼ਾਇਦ ਮਿਠਾਸ ਹੁੰਦੀ ਹੈ ਅਤੇ ਕੀੜੀਆਂ ਬਹੁਤ ਹੁੰਦੀਆਂ ਆ। ਇਹਨਾਂ ਵਿੱਚੋਂ ਹੀ ਆਪਾਂ ਨੂੰ ਕੋਈ ਪੱਕੀ ਫਲੀ ਮਿਲਦੀ ਹੈ ਤਾਂ ਫਿਰ ਆਪਾਂ ਉਹਦੇ ਬੀਜ ਵੀ ਤੁਹਾਨੂੰ ਦਿਖਾਲਦੇ ਹਾਂ। ਇਹ ਵੇਲ ਤੁਹਾਨੂੰ ਜ਼ਰੂਰ ਲਗਾਉਣੀ ਚਾਹੀਦੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ ਗਮਲੇ 'ਚ ਲਗਾ ਕੇ। ਇਹ ਜਗ੍ਹਾ ਵੀ ਬਹੁਤੀ ਜ਼ਿਆਦਾ ਨਹੀਂ ਘੇਰਦੀ। ਇੱਥੇ ਤਾਂ ਮੈਂ ਢੰਗ ਨਾਲ ਬੰਨੀ ਨਾ ਕਰਕੇ, ਇਸ ਕਰਕੇ ਜ਼ਿਆਦਾ ਖਲਾਰਾ ਜਿਹਾ ਲੱਗਦਾ ਹੈ। ਲੋਬੀਆਂ ਨੂੰ ਬਣਾਉਣ ਦੇ ਲਈ ਬਹੁਤੀ ਜ਼ਿਆਦਾ ਆਪਾਂ ਨੂੰ ਖੇਚਲ ਦੀ ਵੀ ਲੋੜ ਨਹੀਂ ਪੈਂਦੀ। ਇਸ ਤਰ੍ਹਾਂ ਆਪਾਂ ਜਦੋਂ ਵੀ ਬਣਾਉਣੀਆਂ ਫਰੈਸ਼ ਤੋੜ ਲਓ ਅਤੇ ਧੋ ਕੇ ਇੱਦਾਂ ਕੱਟ ਕੇ ਬਣਾ ਲਓ। ਇਹ ਕਈ ਢੰਗ ਦੇ ਨਾਲ ਬਣਦੀਆਂ, ਆਲੂ ਪਾ ਕੇ ਬਣਾ ਸਕਦੇ ਹਾਂ ਆਪਾਂ, ਦਾਲ ਦੇ ਵਿੱਚ ਪਾ ਲਓ ਹੈ ਨਾ, ਸੁੱਕੀਆਂ ਵੈਸੇ ਫਰਾਈ ਕਰ ਲਓ, ਜਿੱਦਾਂ ਆਪਾਂ ਘਰ ਸਬਜ਼ੀ ਬਣਾਉਂਦੇ ਹਾਂ ਨੋਰਮਲ। ਸਿਹਤ ਲਈ ਵੀ ਬਹੁਤ ਵਧੀਆ ਹੁੰਦੀਆਂ, ਮਤਲਬ ਕਿ ਹਰ ਪੱਖੋਂ ਆਪਾਂ ਨੂੰ ਫਾਇਦੇ ਫਾਇਦੇ ਆ। ਕੁਛ ਫਲੀਆਂ ਉੱਚੀਆਂ ਹੈਗੀਆਂ, ਉਹ ਆਪਾਂ ਪੌੜੀ ਲਾ ਕੇ ਫਿਰ ਲਾਉਂਦੇ ਹਾਂ। ਹਰ ਪੱਖੋਂ ਇਹਨਾਂ ਵੇਲਾਂ ਦੇ ਫਾਇਦੇ ਫਾਇਦੇ ਆ। ਦੇਖੋ, ਕਿੰਨੀਆਂ ਸਾਰੀਆਂ ਆਪਾਂ ਨੂੰ ਮਿਲ ਗਈਆਂ। ਇਹ ਆਪਾਂ ਨੂੰ ਇੱਕ ਪੱਕੀ ਉਹ ਫਲੀ ਮਿਲੀ ਆ। ਇਹਦੇ ਵਿੱਚੋਂ ਮੈਂ ਬੀਜ ਕੱਢ ਕੇ ਦਿਖਾਲਦੀ ਹਾਂ ਤੁਹਾਨੂੰ ਕਿੱਦਾਂ ਦੇ ਹੁੰਦੇ, ਕਿਉਂਕਿ ਬਹੁਤ ਸਾਰੀਆਂ ਭੈਣਾਂ ਪੁੱਛਦੀਆਂ ਸੀਗੀਆਂ ਇਹਦੇ ਬੀਜ ਕਿੱਦਾਂ ਦੇ ਹੁੰਦੇ ਆ। ਇਹਨਾਂ ਦੇ ਬੀਜ ਆ ਜਿਹੜੇ ਰਾਜਮਾਂਹ ਵਰਗੇ ਹੁੰਦੇ ਆ, ਬਰਾਊਨ ਕਲਰ ਦੇ। ਇਹ ਕੱਚੇ ਕਰਕੇ ਹਰੇ ਆ, ਤੁਸੀਂ ਦੇਖ ਸਕਦੇ ਆ। ਰਾਜਮਾਂਹ ਨਾਲੋਂ ਥੋੜ੍ਹੇ ਛੋਟੇ ਹੁੰਦੇ ਆ, ਕਲਰ ਰਾਜਮਾਂਹ ਵਰਗਾ ਡਾਰਕ ਹੁੰਦਾ ਬਰਾਊਨ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ। ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਤੇ।